ਇਸ ਟੂਰ ਦੇ ਵਿੱਚ ਤੁਸੀਂ ਥੋੜਾ ਜਿਹਾ ਨਿਰਾਸ਼ ਹੋਏ, ਕਿਉਂਕਿ ਕਦੀ ਇਦਾਂ ਦੇਖਿਆ ਨਹੀਂ ਤੁਹਾਨੂੰ ਗੁੱਸੇ ਦੇ ਵਿੱਚ ਤੁਸੀਂ ਆ ਕੇ ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਪਾ ਕੇ ਕਿਹਾ ਹੋਵੇ। ਸੋ ਮੁੱਦਾ ਕੀ ਹੋਇਆ ਸੀ, ਕੀ ਗੱਲ ਹੋਈ ਸੀ?
ਮੁੱਦਾ ਕੋਈ ਨਹੀਂ, ਬਸ ਜਿਵੇਂ ਜਿਨ੍ਹਾਂ ਸੰਗਤਾਂ ਨੇ ਸਾਨੂੰ ਬੁਲਾਇਆ ਸੀਗਾ, ਉਹ ਸਾਨੂੰ ਕਹਿੰਦੇ ਵੀ ਤੁਹਾਨੂੰ ਆਪਾਂ Burj Khalifa ਦਿਖਾ ਕੇ ਲਿਆਉਣਾ। ਉੱਥੇ ਫਿਰ ਅਸੀਂ ਜਦੋਂ ਘੁੰਮਣ ਫਿਰਨ ਗਏ, ਉਹਦੇ ਦੌਰਾਨ ਹੀ ਮੈਂ ਇਹ ਗੱਲ ਕਹਿ ਦਿੱਤੀ ਵੀ ਇਹਨੂੰ ਕਹਿੰਦੇ ਆ Burj Khalifa, ਹਨਾ।
ਆ ਜੀ ਉਹ ਜੀ ਕਰਦਾ ਤੈਨੂੰ ਲੈ ਦਾਂ Burj Khalifa, Burj Khalifa.
ਫਿਰ ਮਾਂ ਪਿਓ ਨੂੰ ਜਦੋਂ ਗੰਦੀਆਂ ਗਾਲਾਂ ਤੇ ਅਪਸ਼ਬਦ ਬੋਲੇ ਤੇ ਲਿਖੇ, ਉਹ ਮੈਥੋਂ ਬਰਦਾਸ਼ਤ ਨਹੀਂ ਹੋਏ ਕਿਤੇ ਨਾ ਕਿਤੇ।
ਬਾਬਾ ਜੀ, ਲੋਕ ਨਾ ਬਾਬਿਆਂ ਦੀ ਗੱਡੀਆਂ ਬਹੁਤ ਗਿਣਦੇ ਨੇ, ਫਲਾਨੇ ਬਾਬੇ ਤੋਂ ਆਹ ਵਾਲੀ ਗੱਡੀ ਹੈ, ਉਹ ਵਾਲੇ ਤੋਂ VIP number ਵਾਲੀ ਗੱਡੀ ਹੈ, ਤੇ ਆਪ ਭਾਵੇਂ 30-30 ਲੱਖ ਦੀਆਂ ਲਈਆਂ ਹੋਣ, ਤੇ ਬਾਬਿਆਂ ਦੀ ਕਿਉਂ ਨਹੀਂ ਬਰਦਾਸ਼ਤ ਹੁੰਦੀਆਂ?
ਨਹੀਂ, ਆਪ 30-30 ਲੱਖ ਦੀਆਂ ਨਹੀਂ, ਹੁਣ ਮਾਫ ਕਰਿਓ ਮੈਂ ਅਟੈਕ ਨਹੀਂ ਕਿਸੇ ਤੇ ਕਰ ਰਿਹਾ, ਪਰ ਮੈਂ ਖੁੱਲੀ ਜੀ ਗੱਲ ਕਰ ਰਿਹਾ। ਜਿਹੜੇ ਸਿੰਗਰ ਹੈ, ਗੀਤ ਗਾਉਂਦੇ ਆ, ਉਹਨਾਂ ਕੋਲੇ 1.5-1.5, 2-2 ਕਰੋੜ ਦੀਆਂ ਗੱਡੀਆਂ, ਉਹ ਕਹਿੰਦੇ ਕੋਈ ਡਰ ਨਹੀਂ ਜੀ, ਉਹ ਠੀਕ ਹੈ।
ਬਾਬਾ ਜੀ, ਸਿੰਗਰਾਂ ਦੀ ਗੱਲ ਕੀਤੀ ਆਪਾਂ, ਕੀ ਲੱਗਦਾ ਕਿ ਜਿਹੜੇ ਅੱਜ ਕੱਲ੍ਹ ਗਾਣੇ ਆਉਂਦੇ ਨੇ ਜਾਂ ਜਿਹੋ ਜਿਹੀ ਸ਼ਬਦਾਵਲੀ ਹੁੰਦੀ ਗਾਣਿਆਂ ਦੇ ਵਿੱਚ, ਉਹ ਲੱਗਦਾ ਕਿ ਯੂਥ ਤੇ ਅਸਰ ਪਾਉਂਦੀ ਹੈ?
ਬਿਲਕੁਲ ਅਸਰ ਪਾਉਂਦੀ ਹੈ।
ਮੈਂ ਨਾ ਇੱਕ Interview ਕੀਤੀ ਸੀ, ਸ਼ਾਇਦ ਤੁਸੀਂ ਵੀ ਇੰਸਟਾਗ੍ਰਾਮ ਤੇ ਦੇਖੀ ਹੋਵੇ, ਉਹ ਕਲਿੱਪ ਬੜੀ ਵਾਇਰਲ ਹੁੰਦੀ ਹੈ। ਇੱਕ ਵਾਇਰਲ ਬਾਬਾ ਜੀ ਕਹਿੰਦੇ ਉਹਨਾਂ ਨੂੰ, ਜਗਨੂਪ ਸਿੰਘ ਨਾਮ ਹੈ ਉਹਨਾਂ ਦਾ। ਉਹ ਅੱਜ ਕੱਲ੍ਹ ਇਨਫਲੂਐਂਸਰ ਬਣੇ ਹੋਏ ਨੇ, ਅੰਮ੍ਰਿਤਧਾਰੀ ਨੇ, ਅੰਮ੍ਰਿਤ ਛਕਿਆ। ਉਹ ਕੀਰਤਨ ਕਰਦੇ ਹੁੰਦੇ ਸੀ, ਬਚਪਨ ਤੋਂ ਕੀਰਤਨ ਸਿੱਖਿਆ ਉਹਨਾਂ ਨੇ।
ਅੱਛਾ, ਉਹ ਕਾਫੀ ਰਾਗਾਂ ਦੇ ਧਨੀ ਆ ਨਾ ਜਿਹੜੇ।
ਜੀ ਬਿਲਕੁਲ, ਬਹੁਤ।
ਹਾਂ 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 ਹਾਂ।
ਉਹ ਕਹਿੰਦੇ ਮੈਨੂੰ ਮਿਲੇ ਕੁਛ ਕੀਰਤਨ ਤੋਂ, ਮੈਂ ਇੰਨੀ ਗਰੀਬੀ ਕੱਟੀ ਹੈ, ਹੁਣ ਮੈਂ ਇਨਫਲੂਐਂਸਰ ਬਣਿਆ, ਮੈਂ ਪ੍ਰਮੋਸ਼ਨ ਕਰਦਾ, ਮੈਨੂੰ 20-25 ਹਜ਼ਾਰ ਤਾਂ ਅੱਧੇ ਘੰਟੇ ਦਾ ਦੇ ਦਿੰਦੇ ਆ।
ਮਾਫ ਕਰਿਓ, ਹਾਲਾਂਕਿ ਇਹ ਗੱਲ ਕਈਆਂ ਦੇ ਹਜਮ ਨਹੀਂ ਆਊਗੀ, ਠੀਕ ਹੈ। ਹੁਣ ਇੱਕ ਦੇਹਧਾਰੀ ਗੁਰੂ ਨੇ ਕਲਗੀ ਲਾਈ ਸੀ, ਕਿ ਕਲਗੀ ਲਾਉਣ ਨਾਲ ਕਲਗੀਆਂ ਵਾਲੇ ਬਣ ਗਏ ਉਹ, ਠੀਕ ਹੈ। ਇਹ ਤਾਂ ਧਾਰਾ ਹੀ ਗਲਤ ਬਣ ਗਈ ਵੀ ਉਹਨੇ ਗੁਰੂ ਗੋਬਿੰਦ ਸਿੰਘ ਦੀ ਰੀਸ ਕੀਤੀ। ਅਰੇ ਗੁਰੂ ਗੋਬਿੰਦ ਸਿੰਘ ਦੀ ਰੀਸ ਕਰਨੀ ਕਿਤੇ ਖਾਲਾ ਜੀ ਦਾ ਵਾੜਾ।
ਅੱਜ ਦੀ Interview ਬਹੁਤ ਖਾਸ ਹੋਣ ਵਾਲੀ ਹੈ। ਅੱਜ ਸਾਡੇ ਨਾਲ ਸਤਿਕਾਰਯੋਗ ਬਾਬਾ ਜੀ ਰਵਿੰਦਰ ਬਾਬਾ ਜੀ ਬੈਠੇ ਨੇ, ਤੇ ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਤੇ ਦੁਨੀਆ Joni ਬਾਬਾ ਜੀ ਦੇ ਨਾਮ ਨਾਲ ਜਾਣਦੀ ਹੈ। ਖਾਸ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਉਹਨਾਂ ਦੀ ਜ਼ਿੰਦਗੀ ਬਾਬਤ ਤੇ ਹੋਰ ਵੀ ਕਈ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਡੀ ਸਾਰੀ ਟੀਮ ਨੂੰ, ਤੁਹਾਨੂੰ, ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ, ਕਿਰਪਾ ਹੈ ਮਹਾਰਾਜ, ਠੀਕ ਹੈ।
ਬਾਬਾ ਜੀ ਕਿਵੇਂ ਹੋ? ਤੇ ਦੁਬਈ ਦਾ ਟੂਰ ਕਿਵੇਂ ਰਿਹਾ, ਪਹਿਲਾਂ ਇਹ ਦੱਸੋ।
ਤੇ ਦੁਬਈ ਦਾ ਟੂਰ ਵਧੀਆ, ਬਹੁਤ ਸੋਹਣਾ, ਮਿਹਰ ਰਹੀ ਮਹਾਰਾਜ ਦੀ। ਹਾਂਜੀ
ਅੱਜ ਦਾ ਜਿਹੜਾ ਯੂਥ ਹੈ ਨਾ ਬਾਬਾ ਜੀ, ਤੁਹਾਨੂੰ ਸੁਣਨਾ ਬਹੁਤ ਪਸੰਦ ਕਰਦਾ।
ਹਾਂਜੀ
ਮੈਨੂੰ ਲੱਗਦਾ ਕਿ ਕਈਆਂ ਨੂੰ ਵੇਟ ਰਹਿੰਦਾ ਕਿ ਕਦੋਂ ਬਾਬਾ ਜੀ ਦੀ ਕੋਈ ਵੀਡੀਓ ਵਾਇਰਲ ਹੋਈ ਤੇ ਅਸੀਂ ਆਪਣੇ ਪੇਜਾਂ ਤੇ ਪਾਈਏ, ਕਿਉਂਕਿ ਤੁਹਾਡੇ ਵਿੱਚ ਇੱਕ ਜਿਹੜਾ ਹਾਸੇ ਵਾਲਾ ਨਾ ਹੈਗਾ, ਬਹੁਤ ਘੱਟ ਦੇਖਣ ਨੂੰ ਮਿਲਦਾ ਹੈ।
ਹਾਂਜੀ ਹਾਂ
ਤੁਸੀਂ ਹਾਸੇ ਹਾਸੇ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਕਹਿ ਜਾਂਦੇ ਹੋ, ਸਮਝਾ ਦਿੰਦੇ ਹੋ।
ਹੂੰ ਹਾਂਜੀ।
ਤੇ ਇਸ ਟੂਰ ਦੇ ਵਿੱਚ ਤੁਸੀਂ ਥੋੜਾ ਜਿਹਾ ਨਿਰਾਸ਼ ਹੋਏ, ਕਿਉਂਕਿ ਕਦੀ ਇਦਾਂ ਦੇਖਿਆ ਨਹੀਂ ਤੁਹਾਨੂੰ ਗੁੱਸੇ ਦੇ ਵਿੱਚ ਤੁਸੀਂ ਆ ਕੇ ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਪਾ ਕੇ ਕਿਹਾ ਹੋਵੇ। ਸੋ ਮੁੱਦਾ ਕੀ ਹੋਇਆ ਸੀ, ਕੀ ਗੱਲ ਹੋਈ ਸੀਗੀ?
ਮੁੱਦਾ ਕੋਈ ਨਹੀਂ, ਬਸ ਜਿਵੇਂ ਜਿਨ੍ਹਾਂ ਸੰਗਤਾਂ ਨੇ ਸਾਨੂੰ ਬੁਲਾਇਆ ਸੀਗਾ, ਉਹ ਸਾਨੂੰ ਕਹਿੰਦੇ ਵੀ ਤੁਹਾਨੂੰ ਆਪਾਂ Burj Khalifa ਦਿਖਾ ਕੇ ਲਿਆਉਣਾ। ਮੈਂ ਤਾਂ 3-4 ਵਾਰੀ ਅੱਗੇ ਦੇਖਿਆ, ਜਿਹੜੇ ਨਵੇਂ ਸਿੰਘ ਗਏ ਸੀ ਇਹਨਾਂ ਨੂੰ ਸ਼ੌਂਕ ਸੀਗਾ।
ਅੱਛਾ ਜੀ।
ਮੈਂ ਕਿਹਾ ਚਲੋ ਫਿਰ ਉੱਥੇ ਫਿਰ ਗਏ ਤੇ ਟੋਟਲ ਅਸੀਂ 10-12 ਜਾਣੇ ਸੀ, 3 ਸਿੰਘ ਸੀ ਅਸੀਂ, ਬਾਕੀ ਸੰਗਤ ਸੀਗੀ ਜਿਹੜੀ ਉੱਧਰਲੀ, ਜਿਨ੍ਹਾਂ ਨੇ ਸਾਨੂੰ ਸਾਂਭਿਆ ਕਰਿਆ ਸਾਰਾ, ਘੁਮਾਇਆ ਫਿਰਾਇਆ। ਗੁਰੂ ਘਰ ਦੀਆਂ ਕਮੇਟੀਆਂ ਦੇ ਕੁਝ ਮੈਂਬਰ ਸੀ ਉੱਥੇ। ਫਿਰ ਅਸੀਂ ਜਦੋਂ ਘੁੰਮਣ ਫਿਰਨ ਗਏ ਤੇ ਉਹਦੇ ਦੌਰਾਨ ਹੀ ਮੈਂ ਇਹ ਗੱਲ ਕਹਿ ਦਿੱਤੀ ਵੀ ਇਹਨੂੰ ਕਹਿੰਦੇ ਆ Burj Khalifa ਹਨਾ।
ਨਹੀਂ ਨੂੰ Burj Khalifa.
ਤੇ ਉਸੇ ਜਿਵੇਂ ਕਿਹਾ ਮੈਂ, ਤੁਸੀਂ ਸੁਣਿਆ ਹੀ ਆ ਉਹ, ਜੀ ਕਰਦਾ ਤੈਨੂੰ ਲੈ ਦਿਆਂ Burj Khalifa, ਵੀ ਗੱਡੀਆਂ ਛੋਟੀਆਂ ਛੋਟੀਆਂ ਸੋਹਣੀਆਂ ਲੱਗਦੀਆਂ, ਦੇਖੋ ਵੀ ਹਨਾ ਕਿੰਨੀਆਂ ਸੋਹਣੀਆਂ ਲੱਗਦੀਆਂ, ਨਜ਼ਾਰੇ ਆਈ ਜਾਂਦੇ ਆ।
ਜੀ ਜੀ, Burj Khalifa. ਨਜ਼ਾਰੇ ਆਈ ਜਾਂਦੇ।
ਬਸ ਇਹ ਜਦੋਂ ਸਿੰਘਾਂ ਨੇ ਮੇਰਾ ਖਿਆਲ ਆ ਵੀ ਅਸੀਂ Burj Khalifa ਤੇ ਖੜਿਆ ਨਹੀਂ, ਉਹਨਾਂ ਨੇ ਪਾਤੀ ਪੇਜਾਂ ਤੇ,
ਅੱਛਾ, ਉਦੋਂ ਬਣਾ ਕੇ ਤੇ ਉਦੋਂ ਹੀ ਪਾਤੀ।
ਉਦੋਂ ਹੀ ਪਾਤੀ, ਠੀਕ ਹੈ।
ਹੂੰ
ਉਹ ਮੇਰਾ ਖਿਆਲ ਅੱਧੇ ਘੰਟੇ ਦੇ ਵਿੱਚ ਉਹ ਤਾਂ ਲੱਖਾਂ 'ਚ ਚਲੀ ਗਈ ਹਨਾ, ਬਹੁਤ ਵਾਇਰਲ ਹੋ ਗਈ ਉਹ।
ਹੂੰ ਵਾਇਰਲ ਬਹੁਤ ਹੋ ਗਈ ਸੀ।
24 ਘੰਟਿਆਂ 'ਚ ਤਾਂ ਉਹ 6 ਮਿਲੀਅਨ ਟੱਪ ਗਈ ਸੀ ਇੰਸਟਾ ਤੇ। ਤੇ ਉਹਦੇ ਵਿੱਚ ਫਿਰ ਕੀ ਹੋਇਆ ਵੀ ਜਿਹੜੇ ਮੈਨੂੰ ਕਈ ਬੋਲਦੇ ਸੀ, ਕੋਈ ਉਹਦਾ ਕੋਈ ਮੈਟਰ ਨਹੀਂ ਹੈ ਮੇਰੀ ਜ਼ਿੰਦਗੀ 'ਚ, ਕੁਝ ਬੋਲੀ ਜਾਣ ਨਾ ਬੋਲਣ, ਉਹ ਮੈਂ ਕਦੇ ਅੱਜ ਤੱਕ ਮੁੱਦਿਆਂ 'ਚ ਹੀ ਰਿਹਾ।
ਹੂੰ ਹੂੰ ਬਿਲਕੁਲ।
ਪਰ ਜਦੋਂ ਤੁਸੀਂ ਵੀਰ ਜੀ ਕਿਸੇ ਦੇ ਮਾਂ ਪਿਓ ਨੂੰ ਅਟੈਕ ਕਰਦੇ ਹੋ ਨਾ, ਬੋਲਦੇ ਹੋ, ਫਿਰ ਮਾਂ ਪਿਓ ਤਾਂ ਮਾਪੇ ਤਾਂ ਸਾਂਝੇ ਹੁੰਦੇ ਆ।
ਬਿਲਕੁਲ।
ਤੇ ਮੇਰੇ ਮਾਂ ਪਿਓ ਨੂੰ ਕੀ ਤੇ ਆਪਦੇ ਮਾਂ ਪਿਓ ਨੂੰ ਕੀ। ਫਿਰ ਮਾਂ ਪਿਓ ਨੂੰ ਜਦੋਂ ਗੰਦੀਆਂ ਗਾਲਾਂ ਤੇ ਅਪਸ਼ਬਦ ਬੋਲੇ ਤੇ ਲਿਖੇ, ਉਹ ਮੇਥੋਂ ਬਰਦਾਸ਼ਤ ਨਹੀਂ ਹੋਏ ਕਿਤੇ ਨਾ ਕਿਤੇ। ਪਰ ਹੁਣ ਮੈਂ ਇਹ ਸੋਚਿਆ ਅਗਾਂਹ ਵਾਸਤੇ, ਹੋਏ ਨਹੀਂ, ਜਿਹੋ ਜਿਹੀ ਜਿਹਨੂੰ ਮੱਤ ਹੈ ਉਹੋ ਜਿਹੀ ਉਹ ਜਿਹੀ ਮੱਤ ਵਰਤ ਲੈਣੀ ਹੈ।
ਹੂੰ
ਜੇ ਕੋਈ ਮਾਂ ਪਿਓ ਨੂੰ ਬੋਲਦਾ ਨਾ ਕਿਸੇ ਨੂੰ, ਉਹਨੂੰ ਮੱਤ ਹੀ ਇੰਨੀ ਕੁ ਹੈ। ਮੈਨੂੰ ਲੱਗਦਾ ਵੀ ਕੋਈ ਕਿਸੇ ਨੂੰ, ਕਿਸੇ ਦੇ ਮਾਂ ਪਿਓ ਨੂੰ ਮਾੜਾ ਬੋਲ ਕੇ ਜਾਂ ਕਿਸੇ ਨੂੰ ਵੀ ਬੋਲ ਕੇ ਮਾੜਾ, ਉਹ ਆਪਦਾ ਹੀ ਜਲੂਸ ਕੱਢ ਰਿਹਾ, ਠੀਕ ਹੈ ਨਾ।
ਹੂੰ
ਉਹ ਦੂਜੇ ਨੂੰ ਨਹੀਂ ਮਾੜਾ ਬੋਲ ਕੇ ਉਹਦਾ ਜਲੂਸ ਨਹੀਂ ਕੱਢ ਰਿਹਾ, ਉਹ ਆਪਦਾ ਜਨਾਜ਼ਾ ਕੱਢ ਰਿਹਾ ਕਿ ਇੰਨੀ ਕੁ ਅਕਲ ਦਾ ਮਾਲਕ ਹੈ ਮੈਂ, ਬਸ ਬਸ ਇੰਨੀ ਕੁ ਅਕਲ।
ਕਿਸ਼ਤੀ ਵਿੱਚ ਵੀ ਤੁਸੀਂ ਉਹ ਵੀ ਵੀਡੀਓ ਵਾਇਰਲ ਹੋਈ ਸੀ, ਉੱਥੇ ਜਾ ਰਹੇ ਹੋ, ਉੱਥੇ ਲਿਖਿਆ ਕਿ ਆਨੰਦ ਲੈ ਰਹੇ ਹਾਂ, ਮੌਜਾਂ ਲੈ ਰਹੇ ਹਾਂ।
ਹਾਂਜੀ ਹਾਂਜੀ ਮਹਾਰਾਜ, ਦੇਖੋ, ਦਿਲ ਕਿਹਦਾ ਨਹੀਂ ਕਰਦਾ?
ਬਿਲਕੁਲ।
ਠੀਕ ਹੈ, ਅਸੀਂ ਕੋਈ ਮਾੜੇ ਕਰਮ ਥੋੜ੍ਹੋ ਕਰ ਰਹੇ ਹਾਂ ਜਾਂ ਕਿਸੇ ਨੂੰ ਗਾਲੀ ਗਲੋਚ ਥੋੜ੍ਹੋ ਕੱਢ ਰਹੇ ਹਾਂ, ਠੀਕ ਹੈ, ਜਾਂ ਕਿਸੇ ਤੇ ਮੰਦੀ ਨਿਗਾਹ ਥੋੜ੍ਹੋ ਰੱਖ ਰਹੇ ਹਾਂ।
ਹੂੰ ਹੂੰ ਬਿਲਕੁਲ।
ਅਸੀਂ ਤਾਂ ਇੱਕ ਇੰਜੋਏ ਕਰ ਰਹੇ ਹਾਂ ਆਪਦੀ ਜ਼ਿੰਦਗੀ, ਠੀਕ ਹੈ, ਕਿਸ਼ਤੀ 'ਚ ਜਾ ਰਹੇ ਹਾਂ, ਹਨਾ, ਆਨੰਦ ਲੈਣ ਆਏ ਹਾਂ ਆਪਾਂ ਤਾਂ। ਇਹ ਚੀਜ਼ ਹੈ ਬਸ, ਇਹੀ ਚੀਜ਼ ਪਤਾ ਨਹੀਂ ਕੀ ਗੱਲ ਕਈਆਂ ਤੋਂ ਇਹੀ ਨਹੀਂ ਬਰਦਾਸ਼ਤ ਹੁੰਦੀ।
ਕੀ ਲੱਗਦਾ ਬਾਬਾ ਜੀ, ਕੀ ਕਾਰਨ ਲੱਗਦਾ ਕਿਉਂ ਇਦਾਂ ਲੋਕ, ਖਾਸ ਕਰ ਮੈਂ ਇਹ ਚੀਜ਼ ਦੇਖੀ, ਜੇ ਮੈਂ ਸਾਫ਼ ਸ਼ਬਦਾਂ ਵਿੱਚ ਕਹਾਂ ਕਿ ਇੱਕ ਪਾਸੇ ਯੂਥ ਤੁਹਾਨੂੰ ਸੁਣਦਾ ਵੀ ਸਾਰਿਆਂ ਨੂੰ, ਦੂਜੇ ਪਾਸੇ ਉਹੀ ਯੂਥ ਜਾਂ ਉਹੀ ਲੋਕ ਬਾਬੇ ਨੂੰ ਲੰਬੇ ਹੱਥੀ ਬੜੇ ਲੈ ਰਹੇ ਨੇ।
ਹਾਂਜੀ, ਕੁਝ ਮਹਾਰਾਜ ਜੀ ਬਾਬਿਆਂ ਦੀ ਛਵੀ ਲੋਕਾਂ ਵਿੱਚ ਇਹ ਬਣੀ ਹੋਈ ਹੈ ਵੀ ਇਹ ਹਮੇਸ਼ਾ ਸੀਰੀਅਸ ਰਹਿਣੇ ਚਾਹੀਦੇ ਆ,
ਹੂੰ <laughs> ਬਿਲਕੁਲ।
ਠੀਕ ਹੈ, ਵੀ ਇਹ ਤਾਂ ਸਮਾਧੀ 'ਚ ਹੀ ਰਹਿਣ ਹਰ ਵੇਲੇ, ਠੀਕ ਹੈ। ਹਾਲਾਂਕਿ ਜੇ ਆਪਾਂ ਪਿਛੋਕੜ 'ਚ ਜਾਈਏ, ਗੁਰੂ ਨਾਨਕ ਸਾਹਿਬ ਦਾ ਜੀਵਨ ਪੜ੍ਹ ਕੇ ਵੇਖ ਲਈਏ, ਉਹਨਾਂ ਨੂੰ ਲੋਕੀ ਕਹਿੰਦੇ ਸੀ ਧੰਨ ਬਾਬਾ ਨਾਨਕ ਜੀ, ਠੀਕ ਹੈ, ਤੇ ਬਾਲਾ ਤੇ ਮਰਦਾਨਾ ਕੀ ਉਹ ਹੱਸਦੇ ਨਾ ਹੋਣਗੇ?
ਹੂੰ ਬਿਲਕੁਲ। ਬਿਲਕੁਲ।
ਮੱਥੇ ਤਿਉੜੀਆਂ ਪਾ ਕੇ ਤੁਰੇ ਫਿਰਦੇ ਹੋਣਗੇ ਉਹ?
ਨਹੀਂ, ਬਿਲਕੁਲ ਵੀ ਨਹੀਂ।
ਠੀਕ ਹੈ, ਉਹਨਾਂ ਨੇ ਤਾਂ ਜਿਹਦਾ ਵੀ ਜਾ ਕੇ ਭਲਾ ਕੀਤਾ ਹੱਸ ਕੇ ਹੀ ਕੀਤਾ ਹੈ ਨਾ।
ਹੂੰ
ਉਹਨਾਂ ਕੋਲੇ ਤਿੰਨ ਚੀਜ਼ਾਂ ਮੇਨ ਸੀਗੀਆਂ, ਪਹਿਲੀ ਸੀ ਤਾਰ ਕੀਰਤਨ ਵਾਲੀ, ਦੂਜੀ ਸੀ ਵਿਚਾਰ, ਤੀਜਾ ਸੀ ਪਿਆਰ, ਠੀਕ ਹੈ।
ਹੂੰ ਪਿਆਰ।
ਇਹੀ ਉਹਨਾਂ ਨੇ ਵੰਡਿਆ। ਪਿਆਰ ਕਰਕੇ ਹੀ ਬਾਲਾ ਤੇ ਮਰਦਾਨਾ ਤਾਂ ਉਮਰ ਲਾ ਗਏ ਉਹਨਾਂ ਨਾਲ, ਠੀਕ ਹੈ। ਤੇ ਜੇ ਪਿਆਰ ਦਾ ਸੁਭਾਅ ਸੀ ਉਹਨਾਂ ਕੋਲੇ, ਉਹ ਪਿਆਰ ਦਾ ਨਿੱਘ ਸੀ, ਤਾਂ ਹੀ ਸੰਗਤ ਆ ਕੇ ਬਹਿੰਦੀ ਸੀ ਉਹਨਾਂ ਕੋਲ, ਹੈ ਨਾ। ਚਲੋ ਮੈਂ ਕੰਪੇਅਰ ਨਹੀਂ ਕਰਦਾ, ਆਪਾਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ, ਪਰ ਲੋਕਾਂ ਦੇ ਵਿੱਚ ਇਹ ਛਵੀ ਹੈ ਕਿਤੇ ਨਾ ਕਿਤੇ ਵੀ ਬਾਬੇ ਸੀਰੀਅਸ ਮੋਡ 'ਚ ਹੀ ਹੋਣੇ ਚਾਹੀਦੇ ਆ ਹਮੇਸ਼ਾ, ਹੈ ਨਾ।
ਹੂੰ ਹੂੰ ਹੂੰ
ਹਾਲਾਂਕਿ ਜੇ ਗੁਰੂ ਘਰ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ, ਬਾਣੇ ਨਾਲ ਜੁੜ ਕੇ ਬੰਦਾ ਖੁਸ਼ ਹੀ ਨਾ ਰਹਿ ਸਕਿਆ, ਮੇਰਾ ਖਿਆਲ ਹੈ ਕੋਈ ਫਾਇਦਾ ਹੀ ਨਹੀਂ ਹੈ ਇਹਦੀ,
ਬਹੁਤ ਵਧੀਆ, ਕੀ ਬਾਤ ਹੈ।
ਠੀਕ ਹੈ। ਜੇ ਬਾਣੀ ਪੜ੍ਹ ਕੇ, ਗੁਰਬਾਣੀ ਦੀ ਪੰਕਤੀ ਹੈ, ਮਹਾਰਾਜ ਕਹਿੰਦੇ ਨੇ ਹਰ ਜਨ ਗੁਣ ਗਾਵਤ ਹੱਸਿਆ, ਹਰੀ ਦਾ ਪਿਆਰਾ ਉਦੋਂ ਹੱਸਿਆ ਜਦੋਂ ਹਰੀ ਦੇ ਗੁਣ ਗਾਉਂਦਾ, ਠੀਕ ਹੈ। ਉਹਦਾ ਹਾਸਾ ਉਦੋਂ ਹੋਇਆ, ਉਹਨੂੰ ਖੁਸ਼ੀ ਉਦੋਂ ਮਿਲੀ, ਹੈ ਨਾ।
ਹੂੰ
ਰੰਗ ਹੱਸੈ ਰੰਗ ਰੋਵੈ, ਚੁੱਪ ਭੀ ਕਰ ਜਾਹੇ, ਪਰਵਾਹ ਨਹੀਂ ਕਿਸੇ ਕੇਰੀ, ਬਾਝ ਸੱਚੇ ਨਾ, ਹੈ ਨਾ।
ਹੂੰ
ਉਹਦੇ ਰੰਗਾਂ 'ਚ ਹੱਸਦਾ ਵੀ ਸੋਹਣਾ ਲੱਗਦਾ, ਉਹਦੇ ਰੰਗ 'ਚ ਰੋਂਦਾ ਵੀ ਸੋਹਣਾ ਲੱਗਦਾ।
ਬਾਬਾ ਜੀ, ਲੋਕ ਨਾ ਬਾਬਿਆਂ ਦੀ ਗੱਡੀਆਂ ਬਹੁਤ ਗਿਣਦੇ ਨੇ, ਫਲਾਨੇ ਬਾਬੇ ਤੋਂ ਆਹ ਵਾਲੀ ਗੱਡੀ ਹੈ, ਉਹ ਵਾਲੇ ਤੋਂ VIP number ਵਾਲੀ ਗੱਡੀ ਹੈ, ਤੇ ਆਪ ਭਾਵੇਂ 30-30 ਲੱਖ ਦੀਆਂ ਲਈਆਂ ਹੋਣ, ਤੇ ਬਾਬਿਆਂ ਦੀ ਕਿਉਂ ਨਹੀਂ ਬਰਦਾਸ਼ਤ ਹੁੰਦੀਆਂ?
ਨਹੀਂ, ਆਪ 30-30 ਲੱਖ ਦੀਆਂ ਨਹੀਂ, ਹੁਣ ਮਾਫ ਕਰਿਓ ਮੈਂ ਅਟੈਕ ਨਹੀਂ ਕਿਸੇ ਤੇ ਕਰ ਰਿਹਾ, ਪਰ ਮੈਂ ਖੁੱਲ੍ਹੀ ਜਿਹੀ ਗੱਲ ਕਰ ਰਿਹਾ।
ਹਾਂ ਹਾਂ, ਖੁੱਲੀ ਖੁੱਲੀ, ਬਿਲਕੁਲ।
ਜਿਹੜੇ ਸਿੰਗਰ ਹੈ, ਗੀਤ ਗਾਉਂਦੇ ਆ,
ਹੂੰ
ਜਿਨ੍ਹਾਂ ਦੇ ਗਾਉਣ ਨਾਲ ਸ਼ਰਾਬਾਂ ਵੀ ਚੱਲਦੀਆਂ, ਕੰਨਾਂ 'ਚ ਨੱਤੀਆਂ ਵੀ ਪੈਂਦੀਆਂ, ਦਾੜੀ ਕੇਸ ਵੀ ਕਤਲ ਹੁੰਦੇ ਆ, ਜਿਹੋ ਜਿਹੇ ਸਟਾਈਲ
ਪੈਂਦੀਆਂ ਨੇ, ਬਿਲਕੁਲ। ਸਿੰਗਰ ਰੱਖਦੇ ਨੇ, ਫਿਰ ਯੂਥ ਕਾਪੀ ਕਰਦਾ।
ਪਿੱਛੇ ਜੇ ਕਿਸੇ ਸਿੰਗਰ ਨੇ ਦਾੜੀ ਵਧਾਈ ਸੀ ਤੇ ਕੇਸ ਕਤਲ ਕਰਾਏ ਹੋਏ ਸੀ, ਸਾਡੇ ਨੌਜਵਾਨਾਂ ਨੇ ਉਹਨੂੰ ਬੜਾ ਫੋਲੋ ਕੀਤਾ, ਉਵੇਂ ਦਾੜੀ ਵਧਾ ਲਈ ਤੇ ਕੇਸ ਕੱਟੇ ਹੋਏ ਆ, ਜਾਂ ਨਿੱਕੇ ਨਿੱਕੇ ਕੇਸ ਰੱਖ ਕੇ ਪਿੱਛੇ ਉਹ ਪਾਈ ਹੋਈ ਹੈ ਰਬੜ, ਚੋਟੀ ਕੀਤੀ ਹੈ, ਠੀਕ ਹੈ। ਉਹਨਾਂ ਕੋਲੇ 1.5-1.5 2-2 ਕਰੋੜ ਦੀਆਂ ਗੱਡੀਆਂ, ਉਹ ਕਹਿੰਦੇ ਕੋਈ ਡਰ ਨਹੀਂ ਜੀ, ਉਹ ਠੀਕ ਹੈ, ਠੀਕ ਹੈ। ਤੇ ਜੇ ਗੁਰਮਤ ਦਾ ਪ੍ਰਚਾਰ ਕਰਨ ਵਾਲੇ ਕੋਲੇ 30-35 ਲੱਖ ਦੀ ਗੱਡੀ ਹੈਗੀ ਹੈ ਨਾਰਮਲ, ਤੇ ਇਹ ਇਹਨਾਂ ਨੂੰ ਹੈ ਚੁੱਭਦੀ ਹੈ, ਹਨਾ। ਵੀ ਇਹ ਚੀਜ਼ਾਂ ਕਿਤੇ ਨਾ ਕਿਤੇ ਸੋਚ ਹੀ ਘਟੀਆ ਹੈ ਨਾ, ਸੌੜੀ ਸੋਚ ਹੈ ਨਾ।
ਬਿਲਕੁਲ।
ਸਗੋਂ ਇਹਨਾਂ ਨੂੰ ਚਾਹੀਦਾ ਵੀ ਜਿਹੜਾ ਗੁਰਮਤ ਦਾ ਪ੍ਰਚਾਰ ਕਰਨ, ਜੇ ਗੁਰਬਾਣੀ ਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਨਾ, ਫਿਰ ਗੁਰੂ ਸਾਹਿਬ ਤਾਂ ਕਹਿੰਦੇ ਆ ਵੀ ਜਿਹੜਾ ਮੈਨੂੰ ਰੱਬ ਦੀ ਗੱਲ ਸੁਣਾਉਂਦਾ, ਮੈਂ ਤਾਂ ਉਹਦੇ ਬੈਠਣ ਨੂੰ ਆਪਦਾ ਸਿਰ ਵੱਢ ਕੇ ਮੂਹੜਾ ਬਣਾ ਦਿਆਂ, ਉਹ ਵੀ ਥੋੜਾ, ਤੇ ਬਗੈਰ ਸਿਰ ਤੋਂ ਮੈਂ ਉਸ ਪਿਆਰੇ ਦੀ ਸੇਵਾ ਕਰਾਂ। ਬਾਣੀ ਕਹਿੰਦੀ ਹੈ ਨਾ, ਤੈਂ ਸਾਹਿਬ ਕੀ ਬਾਤ ਜੇ ਆਖੈ ਤਉ ਨਾਨਕ ਕਿਆ ਦੀਜੈ, ਸੀਸ ਵੱਢੇ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਉਹ ਆਪਣੀ ਭਾਵਨਾ ਵਿਅਕਤ ਕੀਤੀ ਆ ਵੀ ਸਤਿਗੁਰੂ ਨੂੰ ਪਤਾ ਸੀ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਲੋਕਾਂ ਨੇ ਬਹੁਤ ਗੱਲਾਂ ਕਰਨੀਆਂ ਪ੍ਰਚਾਰਕਾਂ ਨੂੰ ਕੀਰਤਨੀਆਂ ਨੂੰ, ਤੇ ਸਤਿਗੁਰ ਨੇ ਪਹਿਲਾਂ ਹੀ ਕਹਿਤਾ ਵੀ ਮੇਰਾ ਤਾਂ ਜੀ ਕਰਦਾ ਮੈਂ ਆਪਣਾ ਸਿਰ ਵੱਢ ਕੇ ਉਹਦੇ ਬੈਠਣ ਨੂੰ ਮੂਹੜਾ ਬਣਾਵਾਂ ਤੇ ਬਗੈਰ ਸਿਰ ਤੋਂ ਉਹਦੀ ਸੇਵਾ ਕਰਾਂ।
ਜੀ, ਕਿਆ ਬਾਤ।
ਉਹ ਭਾਵ ਕੀ ਹੈ ਵੀ ਹਉਮੈ ਵਾਲਾ ਸਿਰ ਵੱਢ ਕੇ, ਠੀਕ ਹੈ, ਤੇ ਮੈਂ ਉਹਦੀ ਸੇਵਾ ਕਰਾਂ ਬਸ ਉਹਦੇ ਹੁਕਮ 'ਚ ਰਹਿ ਕੇ, ਹਨਾ।
ਕਿਆ ਬਾਤ ਹੈ।
ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕੋ ਸ਼ੁਭ ਰਸਨਾ, ਦੀਜੈ ਪ੍ਰਾਣ ਕੋਰ। ਕਿੰਨਾ ਮਾਣ ਦਿੱਤਾ ਮਹਾਰਾਜ ਨੇ, ਤੇ ਅਸੀਂ ਗੱਡੀਆਂ ਤੇ ਹੀ ਲੱਗੀ ਜਾਂਦੇ ਆ ਯਾਰ। ਕਿਤੇ ਨਾ ਕਿਤੇ ਬਾਣੀ ਪੜ੍ਹੀ ਨਹੀਂ ਅਜੇ। ਜੇ ਬਾਣੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਤਾਂ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ ਹਜੇ।
ਜੀ ਬਿਲਕੁਲ, ਅਮਲ ਨਹੀਂ ਕਰਦੇ ਬਾਬਾ ਜੀ ਤੇ।
ਆਹ ਫਰਕ,
ਅੱਛਾ ਬਾਬਾ ਜੀ, ਵਿਹਲੇ ਜਦੋਂ ਤੁਸੀਂ ਕਿਤੇ ਫ੍ਰੀ ਬੈਠੇ ਹੋਵੋ, ਆਪਣਾ ਫੋਨ ਚਲਾ ਰਹੇ ਹੋਵੋ, ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ, ਜਦੋਂ ਤੁਹਾਡਾ ਕੋਈ ਮੀਮ ਬਣਦਾ, ਤੁਸੀਂ ਦੇਖਦੇ ਹੋ ਕਿ ਫਲਾਣਾ ਲਿਖਿਆ ਹੁੰਦਾ, ਜਿੱਦਾਂ ਤੁਹਾਡਾ ਉਹ ਮੀਮ ਬਹੁਤ ਬਣਿਆ ਸੀ, ਅਸੀਂ ਤਾਂ ਆਨੰਦ ਲੈਣ ਆਏ ਹਾਂ, ਮੌਜ ਕਰਨ ਆਏ ਹਾਂ, ਹਨਾ, ਤੇ ਉਦੋਂ ਹਾਸਾ ਆਉਂਦਾ ਜਾਂ ਗੁੱਸਾ ਆਉਂਦਾ ਕਿ ਯਾਰ ਕੀ ਕਰੀ ਜਾਂਦੇ ਨੇ?
ਨਹੀਂ, ਹਾਸਾ ਹੀ ਆਉਂਦਾ।
ਹਾਂ,
ਹਾਸਾ ਆਉਂਦਾ ਮੈਨੂੰ ਵੀ ਚਲੋ ਯਾਰ, ਜੇ ਕਿਸੇ ਨੂੰ ਅੱਜ ਦੀ ਇਸ ਸਟ੍ਰੈਸ ਭਰੀ ਦੁਨੀਆ 'ਚ ਜੇ ਕਿਸੇ ਦੇ ਮੁੱਖ ਤੇ ਜੋਨੀ ਬਾਬੇ ਕਰਕੇ ਹਾਸਾ ਆਉਂਦਾ ਤੇ ਹੱਸਣਾ ਚਾਹੀਦਾ ਯਾਰ, ਕੋਈ ਗੱਲ ਨਹੀਂ।
ਹਾਂਜੀ, ਕਿਆ ਬਾਤ,
ਹੁਣ ਕਪਿਲ ਸ਼ਰਮਾ ਸ਼ੋਅ ਕਿੰਨਾ ਹਾਈ ਫਾਈ ਹੈ, ਉਹ ਜਾ ਰਿਹਾ ਅੱਜ, ਹਾਈਲਾਈਟ ਹੈ, ਕਿਉਂਕਿ ਉਹ ਸਾਰਿਆਂ ਨੂੰ ਹਸਾਉਂਦਾ ਹੈ।
<laughs> ਜੀ ਜੀ। ਹੂੰ ਹੂੰ
ਉਹ ਪਤਾ ਨਹੀਂ ਕਿੰਨਿਆਂ ਦੇ ਦੁੱਖ ਟੁੱਟਦੇ ਆ ਨਾ, ਕਿੰਨੇ ਮਰੀਜ਼ ਆਉਂਦੇ ਆ ਠੀਕ ਹੋ ਕੇ ਕਪਿਲ ਸ਼ਰਮਾ ਸ਼ੋਅ 'ਚ ਵੀ ਅਸੀਂ ਯਾਰ ਬੈੱਡ ਤੇ ਲੇਟੇ ਹੋਇਆਂ ਨੇ ਵੀ ਇੰਜੋਏ ਕੀਤਾ ਤੈਨੂੰ।
ਹੂੰ ਕੀਤਾ, ਕਈ ਠੀਕ ਵੀ ਹੋਏ ਨੇ।
ਹਾਂਜੀ ਹੋਏ। ਹਾਲਾਂਕਿ ਮੈਨੂੰ ਵੀ ਕਈ ਐਸੇ ਮਿਲਦੇ, ਬਾਬਾ ਜੀ ਤੁਸੀਂ ਖੁਸ਼ ਕਰ ਦਿੰਦੇ ਹੋ, ਰੂਹ ਖੁਸ਼ ਹੋ ਜਾਂਦੀ ਹਨਾ।
ਬਿਲਕੁਲ ਸੱਚ ਹੈ, ਬਿਲਕੁਲ ਸੱਚ ਹੈ।
ਹਾਂ,
ਬਾਬਾ ਜੀ, ਸਿੰਗਰਾਂ ਦੀ ਗੱਲ ਕੀਤੀ ਆਪਾਂ, ਕੀ ਲੱਗਦਾ ਕਿ ਜਿਹੜੇ ਅੱਜ ਕੱਲ੍ਹ ਗਾਣੇ ਆਉਂਦੇ ਨੇ ਜਾਂ ਜਿਹੋ ਜਿਹੀ ਸ਼ਬਦਾਵਲੀ ਹੁੰਦੀ ਗਾਣਿਆਂ ਦੇ ਵਿੱਚ, ਉਹ ਲੱਗਦਾ ਕਿ ਯੂਥ 'ਤੇ ਅਸਰ ਪਾਉਂਦੀ ਹੈ?
ਬਿਲਕੁਲ ਅਸਰ ਪਾਉਂਦੀ ਹੈ ਬਹੁਤ।
ਹੂੰ
ਮੀਡੀਆ ਦਾ ਤਾਂ ਪੂਰਾ ਹੀ ਸਮਾਂ ਹੈ ਨਾ ਅੱਜ ਕੱਲ੍ਹ।
ਹੂੰ
ਮੀਡੀਆ ਨੇ ਜੋ ਦਿਖਾਉਣਾ ਹੈ ਉਹ ਆਪਾਂ ਉਵੇਂ ਹੀ ਫੋਲੋ ਕਰਦਾ ਨੌਜਵਾਨ ਸਾਡਾ, ਠੀਕ ਹੈ।
ਹੂੰ ਹੂੰ ਹੂੰ
ਹਾਂ, ਕਈ ਸਿੰਗਰ ਹੈਗੇ ਵੀ ਹੈ, ਜਿਵੇਂ ਸਤਿੰਦਰ ਸਰਤਾਜ ਨੂੰ ਪਰਸਨਲੀ ਮੈਂ ਪਸੰਦ ਕਰਦਾ ਸੁਣਨਾ, ਹਾਂਜੀ।
ਸੁਣਦੇ ਹੋ?
ਹਰਭਜਨ ਮਾਨ ਨੂੰ ਸੁਣਨਾ ਪਸੰਦ ਕਰਦਾ, ਹਨਾ।
ਹੂੰ
ਤੇ ਹੋਰ ਵੀ ਕਈ ਸਿੰਗਰ ਹੈ ਮੈਨੂੰ ਚੰਗੇ ਲੱਗਦੇ ਆ, ਜਿਵੇਂ ਸਿੱਧੂ ਮੂਸੇਵਾਲੇ ਦਾ 295 ਗੀਤ ਆਇਆ ਸੀ, ਮੈਂ ਕਹਿੰਦਾ ਪੂਰਾ ਉਹਨੇ ਖਰਾ ਸੱਚ ਬੋਲਿਆ, ਸੁਣਿਆ ਉਹ ਗੀਤ 'ਚ।
ਹੂੰ ਸੁਣਿਆ ਉਹਨਾਂ ਨੂੰ ਵੀ? ਹੂੰ
ਉਸ ਤੋਂ ਬਾਅਦ ਮੈਂ ਕੁਝ ਗਾਣੇ ਉਹਦੇ ਸੁਣਦਾ ਰਿਹਾ।
ਹੂੰ ਕਿਵੇਂ ਲੱਗੇ?
ਹਾਂ, ਠੀਕ ਹੈ।
ਆਪਾਂ ਤੁਸੀਂ ਇੱਕ ਗੱਲ ਕੀਤੀ ਸੀ Interview ਦੇ ਵਿੱਚ, ਮਤਲਬ ਮੈਂ ਉਹ ਸੁਣ ਕੇ ਹੈਰਾਨ ਹੋ ਗਿਆ ਸੀ। ਸਿੰਗਰ ਜਿਹੜੇ ਨੇ ਉਹ 5 ਲੱਖ, 7 ਲੱਖ, 10 ਲੱਖ ਤੱਕ। ਤੁਸੀਂ ਗੱਲ ਕੀਤੀ ਕਿ ਮੈਂ ਸਿਰਫ ਵਿੱਚੇ ਸਾਊਂਡ, ਵਿੱਚੇ ਸਾਰੇ ਸਿੰਘ, ਸਭ ਕੁਝ 31,000 ਰੁਪਏ ਲਾਗੇ ਛਾਗੇ ਦੇ ਏਰੀਆ ਦੇ ਵਿੱਚ।
ਹਾਂ, ਵੀ 50-60 ਕਿਲੋਮੀਟਰ ਦੇ ਏਰੀਏ 'ਚ 31,000, 50-60 ਤੋਂ 100 ਦੇ ਏਰੀਏ 'ਚ 35,000, 100 ਤੋਂ ਵੱਧ ਏਰੀਏ 'ਚ 41,000, ਠੀਕ ਹੈ।
ਹੂੰ ਹੂੰ ਹੂੰ
ਪੰਜਾਬ ਪੰਜਾਬ ਕਵਰ ਹੋ ਜਾਂਦਾ ਜੀ 41,000 ਦੇ ਵਿੱਚ।
ਅੱਛਾ ਜੀ। ਤੇ ਬਾਬੇ ਐਵੇਂ ਬਦਨਾਮ ਕੀਤੇ, ਲੱਖ ਲੈਂਦੇ ਨੇ, 2 ਲੱਖ ਲੈਂਦੇ ਨੇ, ਇਦਾਂ ਕਰਦੇ ਨੇ।
ਸ਼ਾਇਦ ਕਈ ਲੈਂਦੇ ਹੋਣਗੇ, ਪਰ ਮੈਨੂੰ ਨਹੀਂ ਪਤਾ, ਆਪਾਂ ਇੱਥੇ ਕੁ ਖੜੇ ਹਾਂ।
ਹਾਂ ਹੂੰ ਅੱਛਾ ਜੀ।
ਹਾਂ
ਬਾਬਾ ਜੀ, ਪਿੰਡਾਂ ਦੀ ਜੇ ਖਾਸ ਕਰ ਗੱਲ ਕਰੀਏ, ਜਿਹੜੇ ਸਾਡੇ ਪਾਠੀ ਸਿੰਘ ਨੇ ਜਾਂ ਰਾਗੀ ਸਿੰਘ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਜੋ ਰਹਿੰਦੇ ਨੇ, ਉੱਥੇ ਉਹਨਾਂ ਨੂੰ ਕਮਰਾ ਪਾ ਕੇ ਦਿੱਤਾ ਹੋਇਆ ਹੈ। ਅਕਸਰ ਆਪਾਂ ਇਹ ਦੇਖਦੇ ਹਾਂ ਕਿ ਉਹਨਾਂ ਦਾ ਜੀਵਨ ਸਿਰਫ ਉਸੇ ਏਰੀਏ ਦੇ ਵਿੱਚ ਘੁੰਮਦਾ ਪਿਆ ਹੈ। ਉਹਨਾਂ ਦੀ ਜਿਹੜੀ ਭੇਟ ਆਇਆ ਮਹੀਨਾ 5000, 6000, ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਕਿ ਇਹਨਾਂ ਦੀ ਭੇਟਾ ਵਧਾਉਣੀ ਚਾਹੀਦੀ ਹੈ ਜਾਂ ਨਹੀਂ?
ਹਾਂ ਹਾਂ, ਬਿਲਕੁਲ ਭੇਟਾ ਪੂਰੀ ਵਧਣੀ ਚਾਹੀਦੀ ਹੈ ਜੀ, ਪੂਰੀ ਵਧਣੀ ਚਾਹੀਦੀ ਹੈ।
ਹੂੰ
ਅੱਜ ਦੇ ਸਮੇਂ 'ਚ ਮੈਨੂੰ ਲੱਗਦਾ ਹੈ ਵੀ ਚੰਗੇ ਪਾਠੀ ਦੀ ਤਨਖਾਹ ਦੇਖੋ ਜੀ 30,000 ਮਹੀਨਾ ਤਾਂ ਚਾਹੀਦੀ ਹੈ।
ਹੂੰ ਕਿੰਨੀ ਕੁ ਚਾਹੀਦੀ ਹੈ? ਹੂੰ ਹੂੰ
ਜਿਹੜੇ ਹਿਸਾਬ ਨਾਲ ਅੱਜ ਮਹਿੰਗਾਈ ਆ ਨਾ, ਉਹਦਾ ਵੀ ਦਿਲ ਕਰਦਾ ਮੈਂ ਬੱਚਿਆਂ ਨੂੰ ਕਨਵੈਂਟ 'ਚ ਪੜ੍ਹਾਵਾਂ, ਮੈਂ ਆਪਦੇ ਬੱਚਿਆਂ ਨੂੰ ਹਰ ਉਹ ਚੀਜ਼ ਮੁਹੱਈਆ ਕਰਾਵਾਂ ਜਿਹੜੀ ਆਮ ਮਿਡਲ ਕਲਾਸ ਫੈਮਿਲੀ ਹੈ ਨਾ।
ਹੂੰ ਹੂੰ ਜੀ।
ਮਹਾਰਾਜ ਜੀ, ਅੱਜ ਇੱਕ ਘਰ ਦਾ ਖਰਚਾ 30 ਤੋਂ 40 ਹਜ਼ਾਰ ਹੈਗਾ ਆ।
ਹੈ, ਇੱਕ ਆਮ ਘਰ ਦਾ।
ਠੀਕ, ਹਾਂ, ਤੇ ਪਾਠੀ ਸਿੰਘ ਕਿੱਥੋਂ ਕਰੂਗਾ ਵਿਚਾਰਾ ਗੁਜ਼ਾਰਾ ਯਾਰ, ਉਹਦੀਆਂ ਵੀ ਲੋੜਾਂ ਨੇ।
ਬਿਲਕੁਲ।
ਹਾਂ, ਹਾਲਾਂਕਿ ਕਈ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਬਹੁਤ ਕੀਤੀ ਹੈ ਹੈਲਪ, ਘਰ ਵੀ ਕੋਠੀਆਂ ਪਾ ਕੇ ਦਿੱਤੀਆਂ, ਏਸੀ ਵੀ ਲਵਾ ਕੇ ਦਿੱਤੇ ਆ, ਗੱਡੀ ਵੀ ਲੈ ਕੇ ਦਿੱਤੀ ਆ, ਬੱਚੇ ਵੀ ਪੜ੍ਹਾਏ ਜਾ ਰਹੇ ਆ, ਪਰ ਬਹੁਤਾਤ ਗਿਣਤੀ ਵੀ ਗਰੀਬੀ ਰੇਖਾ ਤੋਂ ਵੀ ਥੱਲੇ ਆ ਪਾਠੀ ਸਿੰਘ ਵਿਚਾਰੇ।
ਹੂੰ ਹੂੰ ਬਿਲਕੁਲ। ਮੈਂ ਨਾ ਇੱਕ Interview ਕੀਤੀ ਸੀ, ਸ਼ਾਇਦ ਤੁਸੀਂ ਵੀ ਇੰਸਟਾਗ੍ਰਾਮ ਤੇ ਦੇਖੀ ਹੋਵੇ, ਉਹ ਕਲਿੱਪ ਬੜੀ ਵਾਇਰਲ ਹੁੰਦੀ ਹੈ। ਇੱਕ ਵਾਇਰਲ ਬਾਬਾ ਜੀ ਕਹਿੰਦੇ ਉਹਨਾਂ ਨੂੰ, ਜਗਨੂਪ ਸਿੰਘ ਨਾਮ ਹੈ ਉਹਨਾਂ ਦਾ।
ਅੱਛਾ
ਉਹ ਅੱਜ ਕੱਲ੍ਹ ਇਨਫਲੂਐਂਸਰ ਬਣੇ ਹੋਏ ਨੇ, ਅੰਮ੍ਰਿਤਧਾਰੀ ਨੇ, ਅੰਮ੍ਰਿਤ ਛਕਿਆ। ਉਹ ਕੀਰਤਨ ਕਰਦੇ ਹੁੰਦੇ ਸੀ, ਬਚਪਨ ਤੋਂ ਕੀਰਤਨ ਸਿੱਖਿਆ ਉਹਨਾਂ ਨੇ।
ਅੱਛਾ, ਉਹ ਕਾਫੀ ਰਾਗਾਂ ਦੇ ਧਨੀ ਆ ਨਾ ਜਿਹੜੇ।
ਜੀ ਬਿਲਕੁਲ, ਬਹੁਤ ਨੇ।
ਹਾਂ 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 ਹਾਂ।
ਉਹ ਕਹਿੰਦੇ ਮੈਨੂੰ ਮਿਲੇ ਕੁਛ ਕੀਰਤਨ ਤੋਂ, ਮੈਂ ਇੰਨੀ ਗਰੀਬੀ ਕੱਟੀ ਹੈ, ਹੁਣ ਮੈਂ ਇਨਫਲੂਐਂਸਰ ਬਣਿਆ, ਮੈਂ ਪ੍ਰਮੋਸ਼ਨ ਕਰਦਾ, ਮੈਨੂੰ 20-25 ਹਜ਼ਾਰ ਤਾਂ ਅੱਧੇ ਘੰਟੇ ਦਾ ਦੇ ਦਿੰਦੇ ਨੇ।
ਭਾਜੀ ਗੱਲ ਪਤਾ ਕੀ ਹੈ, ਪਹਿਲੀ ਗੱਲ ਤਾਂ ਪੱਕੇ ਰਾਗ ਅੱਜ ਕੱਲ੍ਹ ਕੋਈ ਸੁਣ ਕੇ ਹੀ ਨਹੀਂ ਰਾਜੀ।
ਹੂੰ
ਹੁਣ ਸੁਣਦੇ ਆ ਫਿਲਮੀ ਤਰਜ਼ਾਂ, ਸਿੱਧੀ ਜਿਹੀ ਗੱਲ ਹੈ।
ਹੂੰ
ਕੀਰਤਨ ਨੂੰ ਲੋਕਾਂ ਨੇ ਕੰਨ ਰਸੀਏ ਬਣ ਗਏ।
ਹੂੰ
ਕਿਸੇ ਨੂੰ ਪੁੱਛ ਲਓ ਵੀ ਸ਼ਬਦ ਦਾ ਅਰਥ ਕੀ ਹੈ, ਨਹੀਂ ਪਤਾ ਹੋਊਗਾ।
ਹੂੰ ਨਹੀਂ ਪਤਾ।
ਠੀਕ ਹੈ ਨਾ, ਇਹ ਤਾਂ ਸ਼ਬਦ ਦੇ ਅਰਥ ਹੈ ਨਾ। ਬਹੁਤਿਆਂ ਨੂੰ ਤਾਂ ਇਹੀ ਨਹੀਂ ਪਤਾ ਵੀ ਕ੍ਰਿਸਮਸ ਕਿਉਂ ਮਨਾਈ ਜਾਂਦੀ ਹੈ ਤੇ ਸ਼ਹੀਦੀ ਦਿਹਾੜਿਆਂ 'ਚ ਕੀ ਹੁੰਦਾ। ਤੁਸੀਂ ਪੁੱਛਦੇ ਹੀ ਹੋ ਉਹਨਾਂ ਦਿਨਾਂ 'ਚ, ਤੇ ਗੁਰਬਾਣੀ ਦੀ ਵਿਚਾਰ ਤਾਂ ਬੜੀ ਦੂਰ ਦੀ ਗੱਲ ਹੈ ਉਹਨਾਂ ਲਈ।
ਬਿਲਕੁਲ। ਹੂੰ
ਕੰਨ ਰਸੀਏ ਜ਼ਿਆਦੇ ਹੋ ਗਏ ਅੱਜ ਕੱਲ੍ਹ।
ਹੂੰ
ਵੀ ਜੇ 100% ਚੋਂ ਗਿਣੀਏ ਨਾ, ਇੱਕ ਅੱਧਾ ਪਰਸੈਂਟ ਹੀ ਹੈ ਜਿਹੜੇ ਕੀਰਤਨ ਦੇ ਰਸੀਏ ਰਹਿ ਗਏ, ਜੇ ਬਾਣੀ ਦੇ ਰਸੀਏ ਰਹਿ ਗਏ, ਬਹੁਤੇ ਰਹਿ ਗਏ ਕੰਨ ਰਸੀਏ।
ਹੂੰ ਹੂੰ
ਟਿਊਨ ਚੰਗੀ ਹੋਵੇ, ਹਾਂ, ਬਸ ਉਹ ਐਂਟਰਟੇਨਮੈਂਟ ਹੈ ਜੀ।
ਫੇਰ ਸੁਣਨਾ।
ਬਸ ਕੀਰਤਨ ਅੱਜ ਕੱਲ੍ਹ ਐਂਟਰਟੇਨਮੈਂਟ 'ਚ ਲਿਆ ਜਾ ਰਿਹਾ।
ਮੈਂ ਕੀਰਤਨ ਨੂੰ ਵੀ ਐਂਟਰਟੇਨਮੈਂਟ ਦੇ ਵਿੱਚ ਲਿਆ ਹੈ।
ਮੈਂ ਦੇਖਦਾ ਨਾ ਕਈ ਰਾਗੀ ਸਿੰਘ ਜਿਵੇਂ ਤਰਜ਼ਾਂ ਉਹੋ ਜਿਹੀਆਂ ਤੋਂ ਉਹ ਅਸੀਂ ਵੀ ਸੁਣਦੇ ਹਾਂ ਤੇ ਮੈਂ ਕਹਿੰਦਾ ਯਾਰ ਵਾਹ ਵਾਹ ਕਿਆ ਤਰਜ਼ ਹੈ, ਹਨਾ,
ਜੀ। ਹੂੰ ਜੀ।
ਇੱਦਾਂ ਹੁੰਦਾ।
ਬਾਬਾ ਜੀ, ਹੁਣ ਆਪਾਂ ਗੱਲ ਕਰੀਏ ਥੋੜ੍ਹਾ ਜਿਹਾ, ਕਿਉਂਕਿ ਤੁਹਾਡੀ ਉਹ ਚੀਜ਼ ਬੜੀ ਵਾਇਰਲ ਹੋਈ ਸੀ, ਲਿਆ ਵੀ ਨੀਲਿਆ, ਬੜੀ ਵਾਇਰਲ ਸੀ, ਮੀਂਹ ਪਵਾ ਦਿੱਤਾ ਸੀਗਾ। ਚਮਤਕਾਰ ਦੀ ਗੱਲ ਕਰਨ ਲੱਗਾ ਮੈਂ, ਕਰਾਮਾਤ ਦੀ।
ਹਾਂਜੀ,
ਸਾਫ਼ ਸ਼ਬਦਾਂ ਵਿੱਚ ਜੇ ਮੈਂ ਗੱਲ ਕਰਾਂ, ਸਿੱਖ ਧਰਮ ਦੇ ਵਿੱਚ ਚਮਤਕਾਰ ਹੋਏ ਨੇ ਜਾਂ ਹੁੰਦੇ ਨੇ ਜਾਂ ਹੈਗੇ ਨੇ?
ਦੇਖੋ ਅਜੋਕੇ ਸਮੇਂ ਦੀ ਤਾਂ ਗੱਲ ਛੱਡ ਦਿਓ ਤੁਸੀਂ, ਪਰ ਜੇ ਪੁਰਾਤਨ ਸਮੇਂ ਦੀ ਗੱਲ ਕਰੀਏ ਨਾ, ਗੁਰੂ ਨਾਨਕ ਸਾਹਿਬ ਨੇ ਪੰਜਾ ਲਾ ਕੇ ਪਹਾੜ ਦਾ ਪੱਥਰ ਰੋਕਿਆ।
ਹੂੰ ਹੂੰ
ਪੱਥਰ ਸਾਹਿਬ ਗੁਰਦੁਆਰਾ ਅੱਜ ਵੀ ਹੈਗਾ, ਲੇਹ ਲਦਾਖ ਜਾਂਦੇ ਜਿਹੜੇ, ਠੀਕ ਹੈ।
ਹੈਗਾ
ਨਾਨਕ ਝੀਰਾ ਸਾਹਿਬ ਚਲੇ ਜਾਓ, ਉੱਥੇ ਚਰਨ ਰੱਖ ਕੇ ਮਹਾਰਾਜ ਨੇ ਗੰਗਾ ਬਹਾਤੀ, ਮਤਲਬ ਕਿ ਚਰਨਾ ਅੰਮ੍ਰਿਤ ਚੱਲ ਰਿਹਾ, ਅੱਜ ਵੀ ਕੰਟੀਨਿਊ ਚੱਲ ਰਿਹਾ, ਠੀਕ ਹੈ।
ਜੀ। ਅੱਜ ਵੀ ਉੱਥੇ ਹੈ ਜੀ। ਜੀ
ਔਰ ਜਿੱਥੋਂ ਸਾਰਾ ਬਿਦਰ ਸ਼ਹਿਰ ਉੱਥੋਂ ਪਾਣੀ ਪੀ ਰਿਹਾ।
ਜੀ।
ਕੰਧ ਸਾਹਿਬ ਗੁਰਦੁਆਰਾ ਜਿੱਥੇ ਮਹਾਰਾਜ ਦੀ ਬਰਾਤ ਰੋਕੀ ਗਈ ਸੀ, ਉਹ ਅੱਜ ਵੀ ਕੰਧ ਖੜੀ ਹੈ, ਠੀਕ ਹੈ, ਸਦੀਆਂ ਬੀਤ ਗਈਆਂ ਭਾਜੀ, ਠੀਕ ਹੈ।
ਬਟਾਲੇ, ਖੜੀ ਹੈ। ਬਿਲਕੁਲ ਜੀ ਬਿਲਕੁਲ।
ਰੀਠੇ ਅੱਜ ਵੀ ਉਹ ਮਿੱਠੇ ਆ, ਸਾਰੀ ਦੁਨੀਆ ਦੇ ਰੀਠੇ ਕੌੜੇ ਆ, ਪਰ ਉਹ ਰੀਠੇ ਕਿਉਂ ਮਿੱਠੇ ਆ, ਹਨਾ?
ਹੂੰ
ਤੋ ਕਿਤੇ ਨਾ ਕਿਤੇ ਫਿਰ ਉਹ ਜਿਹੜਾ ਇੱਕ ਗੁਰਦੁਆਰਾ ਨਾਨਕ ਮੱਤਾ ਸਾਹਿਬ ਹੈ, ਜਿੱਥੇ ਉਹ ਦਰਖਤ ਸਿੱਧਾਂ ਨੇ ਸ਼ਕਤੀਆਂ ਨਾਲ ਉਡਾਇਆ ਤੇ ਮਹਾਰਾਜ ਨੇ ਇਦਾਂ ਇਸ਼ਾਰਾ ਕੀਤਾ ਤੇ ਉੱਥੇ ਹੀ ਰੁਕ ਗਿਆ, ਠੀਕ ਹੈ।
ਹੂੰ
ਤੋ ਇਹ ਜਿਹੜੀ ਸਹਿਜ ਕਲਾ ਤਾਂ ਵਰਤਦੀ ਰਹੀ ਹੈ, ਕਰਾਮਾਤ ਤਾਂ ਕਹਿਰ ਦਾ ਨਾਮ ਦਿੱਤਾ ਹੈ, ਠੀਕ ਹੈ।
ਹੂੰ ਹੂੰ
ਕਰਾਮਾਤ ਉੱਥੇ ਕਹਿਰ ਦਾ ਨਾਮ ਦਿੱਤਾ ਹੈ ਜਿੱਥੇ ਆਪਣੀ ਹਉਮੈ ਨੂੰ ਵਡਿਆਉਣ ਲਈ ਕਰਾਮਾਤ ਦਿਖਾਈ ਹੈ ਵੀ ਮੇਰੇ 'ਚ ਦੇਖੋ, ਜਿਵੇਂ ਸਿੱਧ ਜੋਗੀ ਕਰਦੇ ਹੁੰਦੇ ਸੀ ਵੀ ਆਹ ਮੇਰੇ 'ਚ ਕਲਾ, ਜਿੱਥੇ ਉਹਦੀ ਕੁਦਰਤ ਨੂੰ ਜਣਾਇਆ ਵੀ ਉਹ ਰੱਬ ਹੈਗਾ, ਵੀ ਸਿੱਧਾਂ ਨੂੰ ਕਹਿ ਤੁਸੀਂ ਹੰਕਾਰ ਵਿੱਚ ਨਾ ਆਵੋ, ਤੁਹਾਡੇ ਤੋਂ ਵੀ ਉੱਪਰ ਉਹ ਸ਼ਕਤੀ ਪਰਮੇਸ਼ਰ ਇੱਕ ਸ਼ਕਤੀ ਹੈ, ਉਹ ਚਾਹਵੇ ਤੇ ਤੁਹਾਡੀਆਂ ਕਰਾਮਾਤਾਂ ਇਹ ਰਿੱਧੀਆਂ ਸਿੱਧੀਆਂ ਉਹਦੇ ਮੂਹਰੇ ਕੁਝ ਨਹੀਂ ਹੈਗੀਆਂ।
ਹੂੰ ਜੀ ਜੀ ਹੂੰ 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 ਜੀ, ਹੂੰ
ਜਿੱਥੇ ਆਪਣੀ ਵਡਿਆਈ ਕੀਤੀ ਹੈ ਉਹ ਕਰਾਮਾਤ ਹਉਮੈ ਹੰਕਾਰ ਹੈ, ਉਹ ਕਹਿਰ ਹੈ। ਜਿੱਥੇ ਰੱਬ ਨੂੰ ਜਣਾਇਆ, ਝੂਠਾ ਮਾਣ ਤੋੜਿਆ ਦੂਜੇ ਦਾ, ਠੀਕ ਹੈ, ਉਹ ਕਰਾਮਾਤ ਸਹਿਜ ਕਲਾ ਉਹਨੂੰ ਕਹਿ ਸਕਦੇ ਹਾਂ ਆਪਾਂ, ਜਿਹੜੀ ਸੁਤੀ ਵਰਤਾਈ ਹੈ ਮਹਾਰਾਜ ਨੇ, ਠੀਕ ਹੈ।
ਹੂੰ ਜੀ।
ਜਿਵੇਂ ਗੁਰਬਾਣੀ ਵਿੱਚ ਸ਼ਬਦ ਵੀ ਆਉਂਦਾ ਸੱਤਾ ਤੇ ਬਲਵੰਡਾ ਜੀ ਨੇ ਲਿਖਿਆ ਹੋ ਕੀ ਹੈ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ।
ਹੂੰ
ਇਹ ਵੀ ਕਰਾਮਾਤ ਤੋਂ ਘੱਟ ਨਹੀਂ ਹੈ ਵੀ ਇੱਕ ਗਰੀਬ ਬੱਚਾ ਜਿਹਦੇ ਬਚਪਨ 'ਚ ਮਾਪੇ ਗੁਜ਼ਰ ਗਏ, ਜਿਹਨੇ ਬੜੇ ਦੁੱਖ ਤੇ ਬੜੀ ਗਰੀਬੀ ਝੱਲੀ, ਠੀਕ ਹੈ, ਅੱਜ ਉਹਨੂੰ ਦੁਨੀਆ ਮੱਥੇ ਟੇਕ ਰਹੀ ਹੈ। ਇਕੱਲੀ ਦੁਨੀਆ ਨੇ ਮੱਥੇ ਨਹੀਂ ਟੇਕੇ, ਉਹਨੂੰ ਤਾਂ ਰੱਬ ਨੇ ਵੀ ਮੱਥੇ ਟੇਕ ਦਿੱਤੇ ਗੁਰੂ ਅਮਰਦਾਸ ਪਿਤਾ ਦੇ ਰੂਪ ਵਿੱਚ।
ਵਾਹ
ਇਹ ਕਿੱਡੀ ਕਰਾਮਾਤ ਵਰਤੀ ਹੈ, ਹਨਾ। ਤੇ ਗੁਰਬਾਣੀ ਵਿੱਚ ਬੜੀਆਂ ਇਹੋ ਜਿਹੇ ਸ਼ਬਦ ਹੈ ਜਿੱਥੇ ਪੜ੍ਹ ਕੇ ਤੁਸੀਂ ਆਪ ਹੈਰਾਨ ਰਹਿ ਜਾਓਗੇ ਵੀ ਵਾਕਈ ਕਰਾਮਾਤਾਂ ਵਰਤਾਈਆਂ ਭਗਤਾਂ ਦੀ ਜ਼ਿੰਦਗੀ ਵਿੱਚ।
ਹੂੰ
ਜਿਉਂ-ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁਰਾ ਫਿਰੈ। ਗੁਰਬਾਣੀ ਮੰਨਦੀ ਹੈ ਮਹਾਰਾਜ,
ਅਜੋਕੇ ਸਮੇਂ ਦੇ ਵਿੱਚ ਹੈ,
ਪਰ ਉਹ ਹੰਕਾਰੀਆਂ ਦਾ ਹੰਕਾਰ ਤੋੜਨ ਲਈ, ਠੀਕ ਹੈ, ਹੰਕਾਰੀਆਂ ਦਾ ਹੰਕਾਰ ਤੋੜਨ ਲਈ ਜਦੋਂ ਭਗਤ ਨਾਮਦੇਵ ਜੀ ਨੂੰ ਮੰਦਰ ਚੋਂ ਕੱਢਿਆ ਪੁਜਾਰੀਆਂ ਨੇ ਵੀ ਤੂੰ ਨੀਵੀਂ ਜਾਤ ਦਾ, ਤੇ ਉਹ ਮੰਦਰ ਦੇ ਪਿੱਛੇ ਬਹਿ ਗਏ ਜਾ ਕੇ, ਉੱਥੇ ਜਾ ਕੇ ਵੀਣਾ ਵਜਾਈ ਤੇ ਮੰਦਰ ਹੀ ਘੁੰਮ ਗਿਆ।
ਹੂੰ ਹੂੰ ਮੰਦਰ ਘੁੰਮ ਗਿਆ। ਅੱਜ ਵੀ ਲੋਕ ਉੱਥੇ ਜਾਂਦੇ ਨੇ।
ਉਹ ਅੱਜ ਵੀ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਜਾਂਦੇ ਲੋਕੀ ਦੱਸਦੇ, ਅਸੀਂ ਆਪ ਦੇਖਿਆ।
ਬਿਲਕੁਲ ਬਿਲਕੁਲ ਬਿਲਕੁਲ। ਕਿੰਨੀ ਕੁ ਕਿੰਨੀ ਕੁ ਵਾਰ ਦਰਸ਼ਨ ਹੋਏ ਸੀ ਭਗਤ ਨਾਮਦੇਵ ਜੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ?
ਦੇਖੋ, ਜਿਵੇਂ ਪ੍ਰਚਲਿਤ ਹੈ, ਆਪਾਂ ਕਹਿੰਦੇ 72 ਵਾਰੀ ਦਰਸ਼ਨ ਹੋਏ, ਪਰ ਮੇਰਾ ਮੰਨਣਾ ਜੋ ਪਰਸਨਲੀ ਇਹ ਹੈ ਵੀ ਜਦੋਂ ਇਸ ਅਵਸਥਾ ਤੇ ਭਗਤ ਪਹੁੰਚ ਜਾਂਦਾ, ਉਹ ਤਾਂ ਆਪ ਹੀ ਹਰੀ ਦਾ ਰੂਪ ਹੋ ਜਾਂਦਾ, ਹਨਾ।
72 ਵਾਰ ਕਹਿੰਦੇ। ਕਿਆ ਬਾਤ
ਉਹਦੇ ਦਰਸ਼ਨ ਸਗੋਂ ਉਸ ਭਗਤ ਦੇ ਦਰਸ਼ਨ ਹੀ ਹਰੀ ਦੇ ਦਰਸ਼ਨ ਹੈ। ਅੱਜ ਗੁਰੂ ਗ੍ਰੰਥ ਸਾਹਿਬ ਵਿੱਚ 15 ਭਗਤ ਬੈਠੇ ਆ।
ਜੀ
ਗੁਰੂ ਗ੍ਰੰਥ ਸਾਹਿਬ ਸਾਡੇ ਲਈ ਰੱਬ ਦਾ ਰੂਪ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਹਨਾ।
ਜੀ।
ਤੇ ਭਗਤ ਵੀ ਨਿਰੰਕਾਰ ਹੀ ਹੈ, ਫਿਰ ਉਹ ਵੀ ਨਿਰੰਕਾਰ ਹੀ ਹੋ ਗਏ ਨਾ।
ਉਹ ਤਾਂ ਜਦੋਂ ਦਿਲ ਕੀਤਾ ਫਿਰ ਦਰਸ਼ਨ ਹੋ ਗਏ।
ਜਿਨ ਹਰ ਜਪਿਆ ਸੇ ਹਰ ਹੋਏ,
ਵਾਹ,
ਹਰ ਮਿਲਿਆ ਕੇਲ ਕੇ ਲਾਲੇ।
ਕਿਆ ਬਾਤ ਜੀ।
ਹਾਂਜੀ,
ਬਾਬਾ ਜੀ, ਇੱਕ ਮੁੱਦਾ ਹੋਰ ਹੈ ਮਾਸ ਦਾ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਇੱਥੇ ਬਹਿਸ ਹੁੰਦੀ ਰਹਿੰਦੀ ਹੈ ਕਿ ਕੋਈ ਕਹਿੰਦਾ ਖਾਣਾ ਹੈ, ਕੋਈ ਕਹਿੰਦਾ ਨਹੀਂ ਖਾਣਾ। ਪਰ ਆਮ ਅਸੀਂ ਦੇਖਦੇ ਹਾਂ ਕਿ ਨਿਹੰਗ ਸਿੰਘ ਸੇਵਨ ਕਰਦੇ ਨੇ, ਪਰ ਸਾਰੇ ਨਹੀਂ ਕਰਦੇ, ਕਈ ਕਰਦੇ ਨੇ। ਨਿਹੰਗ ਸਿੰਘਾਂ ਨੇ ਵੀ ਅੰਮ੍ਰਿਤਪਾਨ ਕੀਤਾ ਹੋਇਆ ਹੈ, ਜਿੱਥੇ ਰਾਗੀ ਸਿੰਘ ਨੇ ਉਹਨਾਂ ਨੇ ਵੀ ਕੀਤਾ ਹੈ, ਪਰ ਆਮ ਅਸੀਂ ਇਹ ਦੇਖਦੇ ਹਾਂ ਕਿ ਸਿਰਫ ਨਿਹੰਗ ਸਿੰਘ ਹੀ ਛਕਦੇ ਨੇ। ਸੋ ਜਿਹੜੇ ਰਾਗੀ ਸਿੰਘ ਨੇ ਉਹ ਵੀ ਛਕ ਸਕਦੇ ਨੇ ਜਾਂ ਇਕੱਲੇ ਨਿਹੰਗ ਸਿੰਘ ਛਕ ਸਕਦੇ
ਦੇਖੋ, ਨਿਹੰਗ ਸਿੰਘ ਵੀ ਸਾਰੀਆਂ ਜਥੇਬੰਦੀਆਂ ਨਹੀਂ ਛਕਦੀਆਂ, ਕੁਝ ਜਥੇਬੰਦੀਆਂ ਛਕਦੀਆਂ।
ਨੇ? ਜੀ। ਹੂੰ
ਇਹ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਵੇਲੇ ਜਦੋਂ ਜੰਗਾਂ ਯੁੱਧਾਂ ਦਾ ਸਮਾਂ ਸੀਗਾ,
ਹੂੰ
ਤੇ ਜੰਗ ਯੁੱਧ ਤਾਂ ਫਿਰ ਮਾਫ ਕਰਿਓ ਵੀ ਜਦੋਂ ਸਾਹਮਣੇ ਰਾਖਸ਼ਾਂ ਵਰਗਿਆਂ ਨਾਲ ਤੁਸੀਂ ਜੰਗ ਲੜਨਾ, ਠੀਕ ਹੈ, ਤੇ ਫਿਰ ਤੁਹਾਡੇ ਵਿੱਚ ਵੀ ਉਨੀ ਜਾਨ ਹੋਣੀ ਚਾਹੀਦੀ ਹੈ, ਠੀਕ ਹੈ।
ਹੂੰ ਹੂੰ
ਤੇ ਉਦੋਂ ਫਿਰ ਸਮਾਂ ਇਹੋ ਜਿਹਾ ਸੀਗਾ ਵੀ ਇਹ ਇੱਕ ਫੌਜ ਬਣਾਈ ਹੈ ਮਹਾਰਾਜ ਨੇ, ਜੰਗੀ ਫੌਜ, ਤੇ ਫਿਰ ਇਹਨਾਂ ਲਈ ਛੋਟ ਹੈ ਕਿਤੇ ਨਾ ਕਿਤੇ, ਹਾਂ, ਝਟਕਾ।
ਹੂੰ ਹੂੰ ਹੈ ਝਟਕਾ, ਮਤਲਬ ਝਟਕੇ ਦੇ ਵਿੱਚ ਹੁਣ ਮਾਸ ਕਿਹੜਾ, ਬੱਕਰਾ ਜਾਂ ਕੀ ਕੀ ਖਾ ਸਕਦੇ ਨੇ ਝਟਕੇ ਦੇ ਵਿੱਚ?
ਹਾਂਜੀ,
ਕੁਛ ਵੀ, ਕਿਉਂਕਿ ਪਿੱਛੇ ਜੇ ਵਿੱਕੀ ਥੋਮਸ ਦਾ ਮੁੱਦਾ ਬੜਾ ਵਾਇਰਲ ਹੋਇਆ ਸੀ ਵੀ ਮੱਛੀ ਖਾਧੀ ਇਹਨੇ।
ਨਹੀਂ, ਉਹ ਮਾਫ ਕਰਿਓ, ਉਹ ਕੋਈ ਝਟਕਾ ਤਾਂ ਨਹੀਂ ਸੀ ਨਾ ਵੀ, ਜਾਂ ਉਹ ਮਰਿਆਦਾ ਦੇ ਅੰਡਰ ਤਾਂ ਨਹੀਂ ਸੀ ਨਾ ਵੀ, ਠੀਕ ਹੈ ਨਾ, ਸਮਝ ਗਏ ਨਾ। ਬਾਕੀ ਮੈਨੂੰ ਜੋ ਮੇਰਾ ਪਰਸਨਲ ਵਿਊ ਹੈ ਵੀ ਅੱਜ ਤਾਂ ਹੁਣ ਜੰਗਾਂ ਯੁੱਧਾਂ ਦਾ ਸਮਾਂ ਵੀ ਨਹੀਂ ਹੋ ਜਾ, ਠੀਕ ਹੈ ਨਾ। ਅੱਜ ਤਾਂ ਮਾਫ ਕਰਿਓ ਓਪਨਲੀ ਗੱਲ ਕਰ ਰਹੇ ਹਾਂ, ਗੁਰੂ ਸਾਹਿਬ ਦੀਆਂ ਇੰਨੀ ਵਾਰੀ ਬੇਅਦਬੀਆਂ ਹੋ ਗਈਆਂ, ਠੀਕ ਹੈ, ਤੇ ਅਸੀਂ ਅੱਜ ਉਹਨਾਂ ਦਾ ਹੀ ਇਨਸਾਫ ਨਹੀਂ ਲੈ ਸਕੇ,
ਬਿਲਕੁਲ। ਹੂੰ
ਠੀਕ ਹੈ।
ਜੀ।
ਵਿੱਚੇ ਸਾਰੇ ਅਸੀਂ ਆਉਣੇ ਆ, ਵਿੱਚੇ ਹੀ ਨਿਹੰਗ ਸਿੰਘ ਆਉਂਦੇ ਆ, ਵਿੱਚੇ ਸਾਰੇ ਆਉਂਦੇ ਆ, ਅਸੀਂ ਉਹਦਾ ਇਨਸਾਫ ਨਹੀਂ ਲੈ ਸਕੇ।
ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ ਹਮੇਸ਼ਾ। ਜਦੋਂ ਬੰਦਾ ਫੜਿਆ ਜਾਂਦਾ ਉਦੋਂ ਕਹਿੰਦੇ ਮੰਦਬੁੱਧੀ ਸੀ।
ਬਸ ਉਹ ਤਾਂ ਇੱਕ ਟੈਗ ਲਾਇਆ ਜਾਂਦਾ ਹੈ ਬਾਅਦ ਚੋਂ ਵੀ ਇਹਨੂੰ ਵੱਢ ਨਾ ਦੇਣ ਕਿਤੇ ਖਾਲਸੇ ਆ ਕੇ, ਨਿਹੰਗ ਸਿੰਘ ਨੂੰ ਝਟਕਾ ਨਾ ਦੇਣ ਆ ਕੇ, ਵੀ ਉਹ ਬਚਾਅ ਹੁੰਦਾ, ਹੱਥ ਜੋੜੇ ਜਾਂਦੇ ਆ ਵੀ ਇਹ ਤਾਂ ਮੈਂਟਲੀ ਆ, ਦੇਖੋ ਦਵਾਈ ਚੱਲਦੀ ਹੈ, ਠੀਕ ਹੈ, ਵੀ ਮੈਂਟਲ ਹੈ ਤੇ ਫਿਰ ਆਪਦੇ ਘਰਦਿਆਂ ਦੇ ਕਿਉਂ ਨਹੀਂ ਉਹ ਕੱਪੜੇ ਪਾੜਦਾ ਬਈ, ਹਨਾ, ਵੀ ਉਹਨੂੰ ਗੁਰੂ ਹੋਣੀ ਕਿਉਂ ਗੁਰੂ ਗ੍ਰੰਥ ਸਾਹਿਬ ਦਿਸਣ ਲੱਗ ਗਏ? ਪਾਗਲ ਤਾਂ ਸਦੀਆਂ ਤੋਂ ਰਹੇ ਇਸ ਮੁਲਕ 'ਚ, ਦੁਨੀਆ ਤੇ ਰਹੇ ਆ ਪਾਗਲ ਮੈਂਟਲ ਲੋਕ।
ਜੀ।
ਤੇ ਹੋਰ ਗ੍ਰੰਥਾਂ ਦੀ ਬੇਅਦਬੀ ਕਿਉਂ ਨਹੀਂ ਹੋ ਰਹੀ? ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ?
ਜੀ।
ਸੋਚਣ ਵਾਲੀ ਗੱਲ ਹੈ ਨਾ। ਹਾਂ,
ਤੁਹਾਡੀ ਸਮਝ ਵਿੱਚ ਕੀ ਆ ਰਿਹਾ, ਕਿਉਂ ਇਦਾਂ ਹੋ ਰਿਹਾ?
ਜੋ ਮੇਰੀ ਸਮਝ 'ਚ ਉਹ ਆ ਰਿਹਾ ਵੀ ਕਿਤੇ ਨਾ ਕਿਤੇ ਸਾਡੀ ਵੀ ਇਹ 'ਚ ਗਲਤੀ ਹੈ।
ਕਿੱਦਾਂ?
ਸਾਡੀ ਗਲਤੀ ਇਹ ਹੈ, ਇੱਕ ਆਜ਼ਾਦ ਮੁਲਕ 'ਚ ਆਪਾਂ ਰਹਿ ਰਹੇ ਹਾਂ
ਜੀ।
ਇੱਥੇ ਕੋਈ ਚੰਗਾ ਕਰ ਰਿਹਾ ਆਪਦੀ ਸਿਹਤ ਤੇ ਕਰ ਰਿਹਾ, ਕੋਈ ਮੰਦਾ ਕਰ ਰਿਹਾ ਆਪਦੀ ਸਿਹਤ ਤੇ ਕਰ ਰਿਹਾ।
ਬਿਲਕੁਲ।
ਠੀਕ ਹੈ। ਜੇ ਕੋਈ ਬਾਬਾ ਦੇਹਧਾਰੀ ਫਿਲਮ ਬਣਾਉਂਦਾ, ਉਹ ਬਣਾਈ ਜਾਵੇ, ਉਹਦੇ ਭਗਤ ਦੇਖੀ ਜਾਣ।
ਜੀ।
ਸਮਝ ਗਏ ਨਾ ਗੱਲ? ਜਦੋਂ ਅਸੀਂ ਉਹ ਰੁਕਾਵਟ ਪਾਵਾਂਗੇ ਜਾਂ ਉਹਦੇ ਪੁਤਲੇ ਸਾੜਾਂਗੇ ਤੇ ਫਿਰ ਅਗਲਾ ਵੀ ਉਹਦਾ ਰਿਐਕਸ਼ਨ ਕਰੂਗਾ। ਠੀਕ ਹੈ। ਲਿਮਿਟ 'ਚ ਆਪਾਂ ਰਹੀਏ, ਲਿਮਿਟ 'ਚ ਅਗਲਾ ਰਹੂਗਾ। ਮਾਫ ਕਰਿਓ, ਹਾਲਾਂਕਿ ਇਹ ਗੱਲ ਕਈਆਂ ਦੇ ਹਜਮ ਨਹੀਂ ਆਊਗੀ। ਠੀਕ ਹੈ। ਹੁਣ ਇੱਕ ਦੇਹਧਾਰੀ ਗੁਰੂ ਨੇ ਕਲਗੀ ਲਾਈ ਸੀ, ਕਿ ਕਲਗੀ ਲਾਉਣ ਨਾਲ ਕਲਗੀਆਂ ਵਾਲੇ ਬਣ ਗਏ ਉਹ?
ਬਿਲਕੁਲ।
ਠੀਕ ਹੈ। ਇਹ ਤਾਂ ਧਾਰਾ ਹੀ ਗਲਤ ਬਣ ਗਈ ਵੀ ਉਹਨੇ ਗੁਰੂ ਗੋਬਿੰਦ ਸਿੰਘ ਦੀ ਰੀਸ ਕੀਤੀ। ਅਰੇ ਗੁਰੂ ਗੋਬਿੰਦ ਸਿੰਘ ਦੀ ਰੀਸ ਕਰਨੀ ਕਿਤੇ ਖਾਲਾ ਜੀ ਦਾ ਵਾੜਾ?
ਸ਼ਾਇਦ ਰੀਸ ਸ਼ਬਦ ਵੀ ਨਾ ਵਰਤੀ ਆਪਾਂ।
ਹਾਂ, ਠੀਕ ਹੈ ਨਾ। ਇਹ ਤਾਂ ਅਸੀਂ ਐਵੇਂ ਗੱਲ ਨੂੰ ਬਾਹਲਾ ਤੋਲ ਦੇਤਾ ਵੀ ਉਹਨੇ ਐ ਸੁਆਂਗ ਰਚਿਆ ਜੀ, ਉਹ ਕੀਤਾ ਉਹ ਕੀਤਾ। ਆਪਦੇ ਘਰੇ ਹੈ ਉਹ, ਅਗਲਾ ਜੋ ਕਰ ਰਿਹਾ ਕਰੀ ਜਾਵੇ ਯਾਰ। ਕਲਗੀਆਂ ਤਾਂ ਹੁਣ ਤੁਹਾਡੇ ਜਲੰਧਰ ਫੌਜੀ ਜਿਹੜੇ ਹੁੰਦੇ ਆ PAP ਚੌਂਕ ਦੇ ਵਿੱਚ ਪਰੇਡ ਕਰਦੇ ਆਮ ਹੀ ਤੁਸੀਂ ਦੇਖ ਲੋਗੇ ਕਲਗੀਆਂ ਲੱਗੀਆਂ ਹੁੰਦੀਆਂ ਨਾ।
ਹਾਂ, ਬਿਲਕੁਲ।
ਤੇ ਕਲਗੀ ਤਾਂ ਕੁੱਕੜ ਦੇ ਵੀ ਹੁੰਦੀ ਹੈ। ਠੀਕ ਹੈ। ਇਹਦਾ ਮਤਲਬ ਉਹ ਵੀ ਰੀਸ ਕਰ ਰਿਹਾ ਨਹੀਂ, ਇਦਾਂ ਇਸ ਚੀਜ਼ ਨਾਲ ਮੈਂ ਸਹਿਮਤ ਨਹੀਂ ਹੈਗਾ। ਮੈਂ ਕਹਿੰਦਾ ਵੀ ਕਲਗੀਆਂ ਵਾਲੇ ਦੀ ਰੀਸ ਤਾਂ ਸਰਬੰਸ ਵਾਰ ਕੇ ਹੋਊਗੀ।
ਬਹੁਤ ਵੱਡੀ ਗੱਲ ਹੈ।
ਠੀਕ ਹੈ।
ਤੇ ਉਹ ਕਿਸੇ 'ਚ ਨਹੀਂ
ਉਹ ਹੈ ਹੀ ਨਹੀਂ ਕਿਸੇ। ਔਰ ਕੰਪੈਰੀਜ਼ਨ ਕਰਨਾ ਹੀ ਮੂਰਖਤਾ ਹੈ, ਹਾਂ, ਬਹੁਤ ਘਟੀਆ ਸੋਚ ਹੈ ਵੀ ਫਲਾਣੇ ਨੇ ਨਹੀਂ।
ਨਾਮ ਲੈਣਾ ਹੀ ਮੂਰਖਤਾ।
ਤੇ ਜਦੋਂ ਤੁਸੀਂ ਰੋਕਿਆ ਜੋ ਕੀਤਾ ਅਗਲਿਆਂ ਨੇ, ਕਿੰਨੇ ਆਹ ਭਾਈ ਭਗਤੇ ਕੋਲੇ ਜਿਨ੍ਹਾਂ ਨੇ ਬੇਅਦਬੀ ਪਹਿਲਾ ਗ੍ਰੰਥ ਗੁਰੂ ਗ੍ਰੰਥ ਸਾਹਿਬ ਚੱਕੇ ਸੀ, ਉਹ ਪ੍ਰੇਮੀ ਨਿਕਲੇ। ਜਦੋਂ ਤੁਸੀਂ ਅਗਲੇ ਨੂੰ ਅਟੈਕ ਕਰੋਗੇ ਫਿਰ ਅਗਲਾ ਵੀ ਕਰਦਾ ਇਸ ਕਰਕੇ ਕਾਨੂੰਨ ਦੇ ਦਾਇਰੇ 'ਚ ਹੀ ਚੰਗੀ ਲੱਗਦੀ ਹੈ ਹਰ ਗੱਲ।
ਜੀ।
ਆਪਾਂ ਵੀ ਕਾਨੂੰਨ 'ਚ ਰਹੀਏ, ਅਗਲਾ ਵੀ ਕਾਨੂੰਨ 'ਚ ਰਹੂਗਾ।
ਜੀ।
ਹਨਾ?
ਜੀ ਬਿਲਕੁਲ।
ਕਿਉਂਕਿ ਸਾਡੇ ਪਿੰਡ ਵੀ ਪੁਤਲੇ ਫੂਕੇ।
ਉਹਨਾਂ ਦਿਨਾਂ 'ਚ ਹੀ ਗੁਰੂ ਗੋਬਿੰਦ ਸਿੰਘ ਦਾ ਭਾਵੇਂ ਕਾਲਪਨਿਕ ਫੋਟੋ ਹੈ, ਅਗਲਿਆਂ ਨੇ ਵੀ ਅੱਗਾਂ ਲਾਈਆਂ। ਫਿਰ ਆਪਦੇ ਵਾਰੀ ਸਾਨੂੰ ਦੁੱਖ ਲੱਗਿਆ, ਠੀਕ ਹੈ। ਉਹਨਾਂ ਦੀ ਜਿੱਥੇ ਆਸਥਾ ਹੈ ਉਹਨਾਂ ਨੂੰ ਜੁੜੇ ਰਹਿਣ ਦਿਓ ਯਾਰ।
ਬਿਲਕੁਲ, ਹਰ ਇੱਕ ਦੀ ਆਪਣੀ ਆਸਥਾ ਹੈ ਜੀ।
ਬਸ।
ਤੇ ਬਾਬਾ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸ਼ੁਕਰੀਆ, ਤੁਸੀਂ ਆਪਣਾ ਸਮਾਂ ਦਿੱਤਾ। ਤੇ ਜਿਹੜੇ ਸੰਗਤ ਦੇਖ ਰਹੀ ਇਸ ਵਕਤ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂ, ਬਸ ਇਹੀ ਬੇਨਤੀ ਕਰੂੰਗਾ ਵੀ ਹੁਣ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮੁੱਖ ਲੋੜ ਹੈ ਵੀਰੋ ਭਰਾਵੋ, SGPC ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਤੁਹਾਡੇ ਕੋਲੇ ਪੰਜਾਬ ਗੌਰਮੈਂਟ ਜਿੰਨਾ ਬਜਟ ਹੈ, ਤੁਸੀਂ ਦਵਾਈ ਤੇ ਪੜ੍ਹਾਈ ਲੋੜਵੰਦਾਂ ਲਈ ਫ੍ਰੀ 'ਚ ਮੁਹੱਈਆ ਕਰਾ ਲਿਓ ਤੇ ਤੁਹਾਨੂੰ ਕਹਿਣਾ ਨਹੀਂ ਪਊਗਾ ਵੀ ਫਲਾਨਿਆਂ ਦੇ ਏਡੇ ਏਡੇ ਇਕੱਠ ਹੋਣ ਲੱਗ ਗਏ ਅੰਮ੍ਰਿਤਸਰ 'ਚ, ਫਲਾਨਿਆਂ ਦੇ ਏਡੇ ਏਡੇ ਇਕੱਠ ਹੋਣ ਲੱਗ ਗਏ, ਤੁਹਾਨੂੰ ਕਹਿਣਾ ਨਹੀਂ ਪਊਗਾ, ਠੀਕ ਹੈ ਨਾ। ਤੁਹਾਨੂੰ ਇਸ ਚੀਜ਼ ਦਾ ਪਛਤਾਵਾ ਨਹੀਂ ਹੋਊਗਾ। ਆਪ ਮੁਹਾਰੇ ਲੋਕ ਤੁਹਾਡੇ ਨਾਲ ਜੁੜਨਗੇ ਕਿਤੇ ਨਾ ਕਿਤੇ, ਜਦੋਂ ਤੁਸੀਂ ਲੋਕ ਦਵਾਈ ਤੇ ਪੜ੍ਹਾਈ ਫ੍ਰੀ ਵਿੱਚ ਲੋੜਵੰਦ ਨੂੰ ਮੁਹੱਈਆ ਕਰਾਉਣ ਲੱਗ ਗਏ, ਬਸ ਤੁਹਾਡੀ ਜੈ ਜੈਕਾਰ ਆਪੇ ਹੋਣ ਲੱਗ ਜੂ।
ਕਿਆ ਬਾਤ ਹੈ, ਬਹੁਤ ਘੱਟ ਸ਼ਬਦਾਂ ਵਿੱਚ ਬਹੁਤ ਵਧੀਆ। ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਸਮਾਂ ਦੇਣ ਵਾਸਤੇ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਤਾਂ ਇਹ ਸੀਗੇ ਸਾਡੇ ਨਾਲ Joni ਬਾਬਾ ਜੀ। ਬਹੁਤ ਵਧੀਆ ਗੱਲਾਂ ਬਾਤਾਂ ਅਸੀਂ ਇਹਨਾਂ ਨਾਲ ਕੀਤੀਆਂ ਤੇ ਬਹੁਤ ਵਧੀਆ ਬਾਬਾ ਜੀ ਨੇ ਸਾਨੂੰ ਜਵਾਬ ਦਿੱਤੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇਖਦੇ ਰਹੋ dainiksavera TV। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।